ਦੇਖੋ ਜੀ, ਜਿਹੜੇ ਮਰੀਜ਼ ਨੇ, ਖਾਸ ਕਰਕੇ ਕੈਂਸਰ ਦੇ ਮਰੀਜ਼, ਉਹ ਬੜੇ ਉਹਨਾਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਵੈਸੇ ਮਰੀਜ਼ਾਂ ਸਾਰਿਆਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਤੇ ਮੈਂ ਲਾਸਟ ਟਾਈਮ ਜਦੋਂ ਆਇਆ ਸੀ, ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਜਿਹੜੇ ਏਸੀ ਲੱਗੇ ਚੱਲਦੇ ਨਹੀਂ। ਤੇ ਫਿਰ ਉਹ ਮੈਂ ਤਾਂ ਕੀ, ਉਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਕਿਸੇ ਨੂੰ ਮਿੰਨਤ ਤਰਲਾ ਕੀਤਾ ਤੇ ਏਸੀ ਇੱਥੇ ਲੱਗੇ ਕੁਛ ਤੇ ਦੋ ਚਾਰ ਰਹਿੰਦੇ ਆ, ਹੋਰ ਵੀ ਲਵਾ ਦਿਆਂਗੇ ਔਰ ਬਿਲਕੁਲ ਇੱਥੇ ਜਿਹੜੀ ਨਾ ਸਾਡੇ ਮਰੀਜ਼ਾਂ ਨੂੰ ਤਕਲੀਫ ਨਹੀਂ ਆਉਣ ਦਿਆਂਗੇ।
ਸਰ, ਕੁੱਲ ਕਿੰਨੇ ਏਸੀ ਰਿਕੁਆਇਰਡ ਸੀ ਔਰ ਕਿੰਨੀ ਹੁਣ ਤੁਹਾਡੇ ਵੱਲੋਂ ਜਿਹੜੇ?
ਇੱਥੇ ਤਾਂ 8 ਕਹਿੰਦੇ ਸੀ, ਲੇਕਿਨ ਮੈਨੂੰ ਇਹ ਲੱਗਦਾ ਵੀ ਇੱਥੇ ਜ਼ਿਆਦਾ ਲੱਗਣੇ ਆ। ਪਹਿਲਾਂ 8 ਲੱਗੇ ਸੀ ਤੇ ਇੱਥੇ ਜ਼ਿਆਦਾ ਲਾਵਾਂਗੇ। ਇੱਥੇ 6 ਲੱਗ ਗਏ ਆ ਤੇ ਮੈਨੂੰ ਲੱਗਦਾ ਤਿੰਨਾਂ ਦੀ ਹੋਰ ਰਿਕੁਆਇਰਮੈਂਟ ਹੈ, ਤਿੰਨ ਇੱਥੇ ਹੋਰ ਕਰਾਂਗੇ। ਹੋਰ ਵੀ ਜੇ ਕਿਤੇ ਹੋਊਗੀ ਆਪਾਂ ਪੂਰਾ ਕਰਾਵਾਂਗੇ।
ਸਰ, ਜਿਹੜੇ ਇੱਥੇ ਮਰੀਜ਼ ਨੇ ਉਹ ਸੈਟੀਸਫਾਈਡ ਨੇ ਕਿ ਇੱਥੇ ਇਲਾਜ ਬਹੁਤ ਵਧੀਆ ਹੋ ਰਿਹਾ ਹੈ?
ਹਾਂ।
ਸਹੂਲਤਾਂ ਸਾਰੀਆਂ ਮਿਲ ਰਹੀਆਂ, ਪਰ ਇੱਕ ਤਾਂ ਛੋਟੀ ਜਿਹੀ ਦਿੱਕਤ ਸੀ ਜਿਹੜੀ ਤੁਹਾਡੇ ਵੱਲੋਂ ਦੂਰ ਕਰ ਦਿੱਤੀ ਗਈ।
ਤੇ ਚਲੋ ਉਹ ਤਾਂ ਗੁਰੂ ਸਾਹਿਬ ਕਰਾਉਂਦੇ, ਮੈਂ ਤਾਂ ਕੌਣ ਹੁੰਦਾ ਕਰਨ ਵਾਲਾ। ਮੈਨੂੰ ਸੇਵਾ ਬਖਸ਼ੀ ਹੈ ਜੀ, ਮੈਂ ਤਾਂ ਚੌਕੀਦਾਰ ਹਾਂ। ਦੇਖੋ ਜੀ, ਜਿਹੜੇ ਮਰੀਜ਼ ਨੇ, ਖਾਸ ਕਰਕੇ ਕੈਂਸਰ ਦੇ ਮਰੀਜ਼, ਉਹ ਬੜੇ ਉਹਨਾਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਵੈਸੇ ਮਰੀਜ਼ਾਂ ਸਾਰਿਆਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਤੇ ਮੈਂ ਲਾਸਟ ਟਾਈਮ ਜਦੋਂ ਆਇਆ ਸੀ, ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਜਿਹੜੇ ਏਸੀ ਲੱਗੇ ਚੱਲਦੇ ਨਹੀਂ। ਤੇ ਫਿਰ ਉਹ ਮੈਂ ਤਾਂ ਕੀ, ਉਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਕਿਸੇ ਨੂੰ ਮਿੰਨਤ ਤਰਲਾ ਕੀਤਾ ਤੇ ਏਸੀ ਇੱਥੇ ਲੱਗੇ ਕੁਛ ਤੇ ਦੋ ਚਾਰ ਰਹਿੰਦੇ ਆ, ਹੋਰ ਵੀ ਲਵਾ ਦਿਆਂਗੇ ਔਰ ਬਿਲਕੁਲ ਇੱਥੇ ਜਿਹੜੀ ਨਾ ਸਾਡੇ ਮਰੀਜ਼ਾਂ ਨੂੰ ਤਕਲੀਫ ਨਹੀਂ ਆਉਣ ਦਿਆਂਗੇ।
ਸਰ, ਕੁੱਲ ਕਿੰਨੇ ਏਸੀ ਰਿਕੁਆਇਰਡ ਸੀ ਔਰ ਕਿੰਨੀ ਹੁਣ ਤੁਹਾਡੇ ਵੱਲੋਂ ਜਿਹੜੇ?
ਇੱਥੇ ਤਾਂ 8 ਕਹਿੰਦੇ ਸੀ, ਲੇਕਿਨ ਮੈਨੂੰ ਇਹ ਲੱਗਦਾ ਵੀ ਇੱਥੇ ਜ਼ਿਆਦਾ ਲੱਗਣੇ ਆ। ਪਹਿਲਾਂ 8 ਲੱਗੇ ਸੀ ਤੇ ਇੱਥੇ ਜ਼ਿਆਦਾ ਲਾਵਾਂਗੇ। ਇੱਥੇ 6 ਲੱਗ ਗਏ ਆ ਤੇ ਮੈਨੂੰ ਲੱਗਦਾ ਤਿੰਨਾਂ ਦੀ ਹੋਰ ਰਿਕੁਆਇਰਮੈਂਟ ਹੈ, ਤਿੰਨ ਇੱਥੇ ਹੋਰ ਕਰਾਂਗੇ। ਹੋਰ ਵੀ ਜੇ ਕਿਤੇ ਹੋਊਗੀ ਆਪਾਂ ਪੂਰਾ ਕਰਾਵਾਂਗੇ।
ਸਰ, ਜਿਹੜੇ ਇੱਥੇ ਮਰੀਜ਼ ਨੇ ਉਹ ਸੈਟੀਸਫਾਈਡ ਨੇ ਕਿ ਇੱਥੇ ਇਲਾਜ ਬਹੁਤ ਵਧੀਆ ਹੋ ਰਿਹਾ ਹੈ?
ਹਾਂ।
ਸਹੂਲਤਾਂ ਸਾਰੀਆਂ ਮਿਲ ਰਹੀਆਂ, ਪਰ ਇੱਕ ਤਾਂ ਛੋਟੀ ਜਿਹੀ ਦਿੱਕਤ ਸੀ ਜਿਹੜੀ ਤੁਹਾਡੇ ਵੱਲੋਂ ਦੂਰ ਕਰ ਦਿੱਤੀ ਗਈ।
ਤੇ ਚਲੋ ਉਹ ਤਾਂ ਗੁਰੂ ਸਾਹਿਬ ਕਰਾਉਂਦੇ, ਮੈਂ ਤਾਂ ਕੌਣ ਹੁੰਦਾ ਕਰਨ ਵਾਲਾ। ਮੈਨੂੰ ਸੇਵਾ ਬਖਸ਼ੀ ਹੈ ਜੀ, ਮੈਂ ਤਾਂ ਚੌਕੀਦਾਰ ਹਾਂ। ਦੇਖੋ ਜੀ, ਜਿਹੜੇ ਮਰੀਜ਼ ਨੇ, ਖਾਸ ਕਰਕੇ ਕੈਂਸਰ ਦੇ ਮਰੀਜ਼, ਉਹ ਬੜੇ ਉਹਨਾਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਵੈਸੇ ਮਰੀਜ਼ਾਂ ਸਾਰਿਆਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਤੇ ਮੈਂ ਲਾਸਟ ਟਾਈਮ ਜਦੋਂ ਆਇਆ ਸੀ, ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਜਿਹੜੇ ਏਸੀ ਲੱਗੇ ਚੱਲਦੇ ਨਹੀਂ। ਤੇ ਫਿਰ ਉਹ ਮੈਂ ਤਾਂ ਕੀ, ਉਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਕਿਸੇ ਨੂੰ ਮਿੰਨਤ ਤਰਲਾ ਕੀਤਾ ਤੇ ਏਸੀ ਇੱਥੇ ਲੱਗੇ ਕੁਛ ਤੇ ਦੋ ਚਾਰ ਰਹਿੰਦੇ ਆ, ਹੋਰ ਵੀ ਲਵਾ ਦਿਆਂਗੇ ਔਰ ਬਿਲਕੁਲ ਇੱਥੇ ਜਿਹੜੀ ਨਾ ਸਾਡੇ ਮਰੀਜ਼ਾਂ ਨੂੰ ਤਕਲੀਫ ਨਹੀਂ ਆਉਣ ਦਿਆਂਗੇ।
ਸਰ, ਕੁੱਲ ਕਿੰਨੇ ਏਸੀ ਰਿਕੁਆਇਰਡ ਸੀ ਔਰ ਕਿੰਨੀ ਹੁਣ ਤੁਹਾਡੇ ਵੱਲੋਂ ਜਿਹੜੇ?
ਇੱਥੇ ਤਾਂ 8 ਕਹਿੰਦੇ ਸੀ, ਲੇਕਿਨ ਮੈਨੂੰ ਇਹ ਲੱਗਦਾ ਵੀ ਇੱਥੇ ਜ਼ਿਆਦਾ ਲੱਗਣੇ ਆ। ਪਹਿਲਾਂ 8 ਲੱਗੇ ਸੀ ਤੇ ਇੱਥੇ ਜ਼ਿਆਦਾ ਲਾਵਾਂਗੇ। ਇੱਥੇ 6 ਲੱਗ ਗਏ ਆ ਤੇ ਮੈਨੂੰ ਲੱਗਦਾ ਤਿੰਨਾਂ ਦੀ ਹੋਰ ਰਿਕੁਆਇਰਮੈਂਟ ਹੈ, ਤਿੰਨ ਇੱਥੇ ਹੋਰ ਕਰਾਂਗੇ। ਹੋਰ ਵੀ ਜੇ ਕਿਤੇ ਹੋਊਗੀ ਆਪਾਂ ਪੂਰਾ ਕਰਾਵਾਂਗੇ।
ਸਰ, ਜਿਹੜੇ ਇੱਥੇ ਮਰੀਜ਼ ਨੇ ਉਹ ਸੈਟੀਸਫਾਈਡ ਨੇ ਕਿ ਇੱਥੇ ਇਲਾਜ ਬਹੁਤ ਵਧੀਆ ਹੋ ਰਿਹਾ ਹੈ?
ਹਾਂ।
ਸਹੂਲਤਾਂ ਸਾਰੀਆਂ ਮਿਲ ਰਹੀਆਂ, ਪਰ ਇੱਕ ਤਾਂ ਛੋਟੀ ਜਿਹੀ ਦਿੱਕਤ ਸੀ ਜਿਹੜੀ ਤੁਹਾਡੇ ਵੱਲੋਂ ਦੂਰ ਕਰ ਦਿੱਤੀ ਗਈ।
ਤੇ ਚਲੋ ਉਹ ਤਾਂ ਗੁਰੂ ਸਾਹਿਬ ਕਰਾਉਂਦੇ, ਮੈਂ ਤਾਂ ਕੌਣ ਹੁੰਦਾ ਕਰਨ ਵਾਲਾ। ਮੈਨੂੰ ਸੇਵਾ ਬਖਸ਼ੀ ਹੈ ਜੀ, ਮੈਂ ਤਾਂ ਚੌਕੀਦਾਰ ਹਾਂ। ਦੇਖੋ ਜੀ, ਜਿਹੜੇ ਮਰੀਜ਼ ਨੇ, ਖਾਸ ਕਰਕੇ ਕੈਂਸਰ ਦੇ ਮਰੀਜ਼, ਉਹ ਬੜੇ ਉਹਨਾਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਵੈਸੇ ਮਰੀਜ਼ਾਂ ਸਾਰਿਆਂ ਨੂੰ ਡੈਲੀਕੇਟਲੀ ਰੱਖਣਾ ਪੈਂਦਾ। ਤੇ ਮੈਂ ਲਾਸਟ ਟਾਈਮ ਜਦੋਂ ਆਇਆ ਸੀ, ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਜਿਹੜੇ ਏਸੀ ਲੱਗੇ ਚੱਲਦੇ ਨਹੀਂ। ਤੇ ਫਿਰ ਉਹ ਮੈਂ ਮੈਂ ਤਾਂ ਕੀ, ਉਹ ਤਾਂ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਕਿਸੇ ਨੂੰ ਮਿੰਨਤ ਤਰਲਾ ਕੀਤਾ ਤੇ ਏਸੀ ਇੱਥੇ ਲੱਗੇ ਕੁਛ ਤੇ ਦੋ ਚਾਰ ਰਹਿੰਦੇ ਆ, ਹੋਰ ਵੀ ਲਵਾ ਦਿਆਂਗੇ ਔਰ ਬਿਲਕੁਲ ਇੱਥੇ ਜਿਹੜੀ ਨਾ ਸਾਡੇ ਮਰੀਜ਼ਾਂ ਨੂੰ ਤਕਲੀਫ ਨਹੀਂ ਆਉਣ ਦਿਆਂਗੇ।
ਸਰ, ਕੁੱਲ ਕਿੰਨੇ ਸੀ ਰਿਕੁਆਇਰਡ ਸੀ ਔਰ ਕਿੰਨੀ ਹੁਣ ਤੁਹਾਡੇ ਵੱਲੋਂ ਜਿਹੜੇ?
ਇੱਥੇ ਤਾਂ 8 ਕਹਿੰਦੇ ਸੀ, ਲੇਕਿਨ ਮੈਨੂੰ ਇਹ ਲੱਗਦਾ ਵੀ ਇੱਥੇ ਜ਼ਿਆਦਾ ਲੱਗਣੇ ਆ। ਪਹਿਲਾਂ 8 ਲੱਗੇ ਸੀ ਤੇ ਇੱਥੇ ਜ਼ਿਆਦਾ ਲਾਵਾਂਗੇ। ਇੱਥੇ 6 ਲੱਗ ਗਏ ਆ ਤੇ ਮੈਨੂੰ ਲੱਗਦਾ ਤਿੰਨਾਂ ਦੀ ਹੋਰ ਰਿਕੁਆਇਰਮੈਂਟ ਹੈ, ਤਿੰਨ ਇੱਥੇ ਹੋਰ ਕਰਾਂਗੇ। ਹੋਰ ਵੀ ਜੇ ਕਿਤੇ ਹੋਊਗੀ ਆਪਾਂ ਪੂਰਾ ਕਰਾਵਾਂਗੇ।
ਸਰ, ਜਿਹੜੇ ਇੱਥੇ ਮਰੀਜ਼ ਨੇ ਉਹ ਸੈਟੀਸਫਾਈਡ ਨੇ ਕਿ ਇੱਥੇ ਇਲਾਜ ਬਹੁਤ ਵਧੀਆ ਹੋ ਰਿਹਾ ਹੈ?
ਹਾਂ।
ਸਹੂਲਤਾਂ ਸਾਰੀਆਂ ਮਿਲ ਰਹੀਆਂ, ਪਰ ਇੱਕ ਤਾਂ ਛੋਟੀ ਜਿਹੀ ਦਿੱਕਤ ਸੀ ਜਿਹੜੀ ਤੁਹਾਡੇ ਵੱਲੋਂ ਦੂਰ ਕਰ ਦਿੱਤੀ ਗਈ।
ਤੇ ਚਲੋ ਉਹ ਤਾਂ ਗੁਰੂ ਸਾਹਿਬ ਕਰਾਉਂਦੇ, ਮੈਂ ਤਾਂ ਕੌਣ ਹੁੰਦਾ ਕਰਨ ਵਾਲਾ। ਮੈਨੂੰ ਸੇਵਾ ਬਖਸ਼ੀ ਹੈ ਜੀ, ਮੈਂ ਤਾਂ ਚੌਕੀਦਾਰ ਹਾਂ।